ਅੱਜ ਆਪਣੀ ਈਰਖਾ ਅਤੇ ਖਿੱਚੋਤਾਣ ਕਾਰਨ ਪੰਥਕ ਸ਼ਕਤੀ ਖਿੰਡਰੀ ਹੋਈ ਹੈ। ਪੰਥਕ ਬੋਲੀ ਅਤੇ ਪੰਥਕ ਕਾਰਜਸ਼ੈਲੀ ਵਿੱਚ ਇਕਸਾਰਤਾ ਦੀ ਘਾਟ ਹੈ। ਅੱਜ ਲੋੜ ਹੈ ਵਿਦੇਸ਼ਾਂ ਵਿੱਚ ਬੈਠੇ ਸਿੱਖ ਆਪਣੇ ਮੁਲਕ ਵਿੱਚ ਆਪਣੀ ਸਿਆਸੀ ਜਗ੍ਹਾ ਹੋਰ ਬਣਾਉਣ। ਆਓ ਆਪਾਂ ਜਿਹੜਾ ਮੈਸੇਜ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਉਹਨਾਂ ਦਾ ਪੜ੍ਹਦੇ ਆ ਜੀ, ਸੋ ਧਿਆਨ ਦੇਣਾ। ਜਲਾਵਤਨੀ ਭਾਈ ਗਜਿੰਦਰ ਸਿੰਘ ਜੀ ਦੇ ਭੋਗ ਸਮਾਗਮ 'ਚ ਹਾਜ਼ਰੀਆਂ ਭਰ ਰਹੇ ਸਤਿਕਾਰਯੋਗ ਗੁਰੂ ਰੂਪ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਯੋਧਾ, ਕੌਮੀ ਪਰਵਾਨਾ ਅਤੇ ਕੌਮੀ ਮਿਲਵਰਤਨੀਆ ਭਾਈ ਗਜਿੰਦਰ ਸਿੰਘ ਜੀ ਅਕਾਲ ਪੁਰਖ ਦੇ ਹੁਕਮਾਂ ਅਨੁਸਾਰ ਗੁਰਮਤਿ ਲੀਹਾਂ ਤੇ ਚੱਲਦੇ ਹੋਏ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ ਦੇ ਮਹਾਵਾਕ ਅਨੁਸਾਰ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਭਾਈ ਸਾਹਿਬ ਦਾ ਜੀਵਨ ਪੰਥ ਨਾਲ ਵਫਾਦਾਰੀ ਅਤੇ ਹਕੂਮਤ ਦੇ ਜ਼ੁਲਮ ਅੱਗੇ ਹਿੱਕ ਡਾਹ ਕੇ ਸਰਦਾਰੀ ਵਾਲਾ ਸੀ। ਕਲਮ ਦੇ ਧਨੀ ਹੋਣ ਦਾ ਗੁਣ ਉਹਨਾਂ ਨੂੰ ਬਚਪਨ ਤੋਂ ਮਿਲਿਆ ਹੋਇਆ ਸੀ। ਉਹਨਾਂ ਦੀਆਂ ਰਚਨਾਵਾਂ ਤੋਂ ਉਹਨਾਂ ਦਾ ਕੌਮ ਦੇ ਪ੍ਰਤੀ ਪਿਆਰ, ਕੌਮੀ ਘਰ ਦੀ ਪ੍ਰਾਪਤੀ ਲਈ ਦ੍ਰਿੜਤਾ ਅਤੇ ਜ਼ਾਲਮ ਨੂੰ ਵੰਗਾਰ ਨਜ਼ਰ ਆਉਂਦੀ ਹੈ। ਜਲਾਵਤਨੀ ਦੌਰਾਨ ਉਹਨਾਂ ਨੇ ਆਪਣੀ ਕ੍ਰਾਂਤੀਕਾਰੀ ਕਲਮ ਤੋਂ ਕੌਮ ਨੂੰ ਸੇਧ ਦਿੱਤੀ ਹੈ, ਜੋ ਆਉਣ ਵਾਲੇ ਸਮੇਂ ਵਿੱਚ ਨਵੀਂ ਪੀੜ੍ਹੀ ਲਈ ਮਾਰਗਦਰਸ਼ਕ ਬਣੀ ਰਹੇਗੀ। ਉਹਨਾਂ ਦੇ ਅਕਾਲ ਚਲਾਣੇ ਨਾਲ ਪੰਥ ਨੂੰ ਜੋ ਘਾਟਾ ਪਿਆ ਆ, ਉਸ ਦਾ ਅਹਿਸਾਸ ਲੰਮੇ ਸਮੇਂ ਤੱਕ ਰਹੇਗਾ। ਭਾਈ ਸਾਹਿਬ ਨੇ ਜਿਸ ਸੰਕਲਪ ਨਾਲ ਜੀਵਨ ਜੀਵਿਆ, ਉਸ ਤੋਂ ਸੇਧ ਲੈਣ ਦੀ ਲੋੜ ਹੈ। ਅੱਜ ਆਪਣੀ ਈਰਖਾ ਅਤੇ ਖਿੱਚੋਤਾਣ ਕਾਰਨ ਪੰਥਕ ਸ਼ਕਤੀ ਖਿੰਡਰੀ ਹੋਈ ਹੈ। ਪੰਥਕ ਬੋਲੀ ਅਤੇ ਪੰਥਕ ਕਾਰਜਸ਼ੈਲੀ ਵਿੱਚ ਇਕਸਾਰਤਾ ਦੀ ਘਾਟ ਹੈ। ਦਿੱਲੀ ਦੇ ਤਖਤ ਕੋਲ ਈਮਾਨ ਗਿਰਵੀ ਰੱਖਣ ਨਾਲ ਗੁਲਾਮੀ ਦਾ ਰੱਸਾ ਹੋਰ ਵੀ ਮਜ਼ਬੂਤ ਹੋ ਗਿਆ ਹੈ। ਆਪਣੇ ਵੱਖ-ਵੱਖ ਜਥੇਬੰਦੀਆਂ, ਆਪੋ ਆਪਣੇ ਅੰਤਰਰਾਸ਼ਟਰੀ ਰਾਜਨੀਤਿਕਾਂ ਪੱਧਰ ਤੇ ਸਿੱਖਾਂ ਦੀ ਵਿਦੇਸ਼ਾਂ ਵਿੱਚ ਸ਼ਮੂਲੀਅਤ ਅਤੇ ਵਿਦੇਸ਼ੀ ਸਿਆਸਤਦਾਨਾਂ ਨਾਲ ਵੱਧ ਰਹੇ ਤਾਲਮੇਲ ਸਿੱਖਾਂ ਦੇ ਸਿਆਸੀ ਆਵਾਜ਼ ਅਸਰਦਾਰ ਤਰੀਕੇ ਨਾਲ ਬੁਲੰਦ ਕਰਨ ਵਿੱਚ ਸਹਾਈ ਹੋਵੇਗਾ।
ਅੱਜ ਲੋੜ ਹੈ ਵਿਦੇਸ਼ਾਂ ਵਿੱਚ ਬੈਠੇ ਸਿੱਖ ਆਪਣੇ ਮੁਲਕ ਵਿੱਚ ਆਪਣੀ ਸਿਆਸੀ ਜਗ੍ਹਾ ਹੋਰ ਬਣਾਉਣ। ਕੌਮ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਉਹਨਾਂ ਸਾਰੇ ਸਿੱਖਾਂ ਨੂੰ ਵਧਾਈ ਦਿੰਦਾ ਹੈ ਜੋ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਵਿੱਚ ਕੌਮ ਦਾ ਨਾਮ ਉੱਚਾ ਕਰ ਰਹੇ ਹਨ। ਪੰਥ ਖਾਲਸਾ ਦਾ ਕੂਕਰ ਹੋਣ ਦੇ ਨਾਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਭਾਈ ਗਜਿੰਦਰ ਸਿੰਘ ਜੀ, ਜਿਨ੍ਹਾਂ ਨੇ ਪੰਥਕ ਜਜ਼ਬੇ ਨਾਲ ਜੀਵਨ ਜੀਆ, ਜੀ ਕੇ ਜੋ ਕੌਮੀ ਘਰ ਦੀ ਪ੍ਰਾਪਤੀ ਜੋ ਯੋਗਦਾਨ ਪਾਇਆ ਹੈ, ਉਸ ਨੂੰ ਪੂਰਾ ਕਰੋਗੇ। ਭਾਈ ਸਾਹਿਬ ਨੂੰ ਇਹੋ ਸੱਚੀ ਸ਼ਰਧਾਂਜਲੀ ਹੋਵੇਗੀ। ਗੁਰੂ ਸਾਹਿਬ ਕੋਲ ਦਾਸ ਅਰਦਾਸ ਕਰਦਾ ਹੈ ਕਿ ਭਾਈ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪੰਥ ਖਾਲਸਾ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਦਾ ਦਾਸ ਜਗਤਾਰ ਸਿੰਘ ਹਵਾਰਾ। ਇਹ ਜਥੇਦਾਰ ਸਾਹਿਬ ਦਾ ਮੈਸੇਜ ਸੀ ਜੋ ਆਪ ਜੀ ਨੂੰ ਸਰਵਣ ਕਰਵਾਇਆ। ਸਾਧ ਸੰਗਤ ਜੀ, ਇੱਕੋ ਗੱਲ ਕਹਿ ਕੇ, ਹਾਂਜੀ, ਇੱਕੋ ਗੱਲ ਕਹਿ ਕੇ ਮੈਂ ਇੱਕ ਥੋੜ੍ਹੀ ਜਿਹੀ ਬੇਨਤੀ ਇੱਕ ਹੋਰ ਵੀ ਕਰਨੀ ਆ, ਇੱਕ 2 ਕੁ ਮਿੰਟ ਦਾ ਸਮਾਂ ਆ ਹੋਰ। ਇੱਕ ਤਾਂ ਮੈਂ ਬੇਨਤੀ ਇਹ ਕਰੂੰਗਾ, ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅੰਬਾਨੀਆਂ ਦੇ ਮੁੰਡੇ ਦੀ ਮੈਰਿਜ ਦੀਆਂ ਬਹੁਤ ਕਲਿੱਪਾਂ ਦੇਖਦੇ ਹੋਣਗੇ, ਬਹੁਤ ਕੁਝ ਚੱਲ ਰਿਹਾ। ਤੇ ਉਹਨਾਂ ਵੀਡੀਓ ਦੇ ਵਿੱਚ ਜਿੱਥੋਂ ਉਹਨਾਂ ਦੇ ਗੈਸਟ ਐਂਟਰ ਹੁੰਦੇ ਆ, ਇੱਕ ਡੋਰਮੈਨ ਸਰਦਾਰ ਨੂੰ ਖੜਾ ਕੀਤਾ ਹੋਇਆ ਹੈ। ਤੁਸੀਂ ਅੱਜ ਫੈਸਲਾ ਕਰਕੇ ਜਾਣਾ ਆ, ਤੁਸੀਂ ਉਹਨਾਂ ਹਿੰਦੂਤਵੀਆਂ ਦੇ, ਬ੍ਰਾਹਮਣਵਾਦੀ ਹਕੂਮਤ ਦੇ, ਉਹਨਾਂ ਦੇ ਜਿਹੜੇ ਉਹਨਾਂ ਨੇ ਪਲਾਂਟ ਕੀਤੇ ਹੋਏ ਆ, ਉਹਨਾਂ ਦੀਆਂ ਡੋਰਾਂ ਦੇ ਡੋਰਮੈਨ ਬਣਨਾ ਆ ਜਾਂ ਆਪਣੇ ਕੌਮੀ ਘਰ ਖਾਲਿਸਤਾਨ ਦੀ ਲੜਾਈ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਲੜਨ ਦੇ ਵਿੱਚ ਸਹਿਯੋਗ ਕਰਨਾ ਹੈ। ਉਹ ਤੁਹਾਨੂੰ ਗੁਲਾਮੀ ਦਾ ਅਹਿਸਾਸ ਕਰਦੇ ਆ, ਕਰਾਉਂਦੇ ਆ, ਪਰ ਤੁਸੀਂ ਸਮਝਣਾ ਕਿਵੇਂ ਆ ਭਾਈ ਸਾਡੇ ਨਾਲ ਹੋ ਕੀ ਰਿਹਾ ਆ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੋਣੀਆਂ, ਬਹੁਤ ਚਰਚਾ ਚੱਲ ਰਹੀ ਦੁਨੀਆ ਭਰ ਦੇ ਵਿੱਚ ਵੀ ਉਹ 5000 ਕਰੋੜ ਰੁਪਈਆ ਉਹਨੇ ਆਪਣੇ ਸਭ ਤੋਂ ਦੁਨੀਆ ਤੋਂ ਵੱਡਾ ਮਹਿੰਗਾ ਜਿਹੜਾ ਵਿਆਹ ਕੀਤਾ ਆਪਣੇ ਮੁੰਡੇ ਦਾ। ਪਰ ਜਿਹੜਾ ਤੁਹਾਡੀ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ, ਉਹ ਡੋਰ ਦੇ ਉੱਤੇ ਇੱਕ ਸਰਦਾਰ ਨੂੰ ਖੜਾ ਕਰਕੇ, ਤੇ ਤੁਸੀਂ ਭਾਈ ਕੌਮੀ ਘਰ ਖਾਲਿਸਤਾਨ ਵਾਸਤੇ ਯੋਗਦਾਨ ਪਾਇਆ ਕਰੋ। ਉਹਦੇ ਵਿੱਚ ਜਿਹੜੇ ਪ੍ਰੋਗਰਾਮ ਉਲੀਕੇ ਹੁੰਦੇ ਆ, ਉਹਦੇ ਲਈ ਤੁਸੀਂ ਕੋਈ ਹਥਿਆਰ ਨਹੀਂ ਚੱਕਣੇ। ਇਸ ਕੰਟਰੀ ਦਾ ਸੰਵਿਧਾਨ ਤੁਹਾਨੂੰ ਅਲਾਉ ਕਰਦਾ ਕਿ ਪੀਸਫੁਲ ਤਰੀਕੇ ਦੇ ਨਾਲ ਜਿਹੜੇ ਸੰਘਰਸ਼ ਚੱਲ ਰਹੇ ਆ, ਉਹਨਾਂ ਵਿੱਚ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਆਹ ਬੜਾ 40 ਸਾਲ ਹੋ ਗਏ, ਜੂਨ 1984 ਦਾ ਅਟੈਕ ਭਾਰਤੀ ਹਕੂਮਤ ਨੇ ਅਕਾਲ ਤਖਤ ਸਾਹਿਬ ਤੇ ਕੀਤਾ ਸੀ।
ਤੇ ਉਸ ਅਟੈਕ ਨੂੰ ਸਮਰਪਿਤ ਐਗਜ਼ੀਬਿਸ਼ਨਾਂ ਲੱਗ ਰਹੀਆਂ ਅਲੱਗ-ਅਲੱਗ ਜਗ੍ਹਾ ਤੇ, ਜਥੇਬੰਦੀਆਂ ਲਾ ਰਹੀਆਂ, ਤੇ ਉਹਦੇ ਲਈ ਤੁਸੀਂ ਵੱਧ ਤੋਂ ਵੱਧ ਪੂਰਾ ਬੜਾ ਪ੍ਰਚਾਰ ਜਿਹੜਾ ਉਹ ਦੂਜੀਆਂ ਕਮਿਊਨਿਟੀਆਂ ਕੌਮਾਂ ਨੂੰ ਵੀ ਕਰੋ। ਸਾਡੇ ਕੋਲ ਲਿਟਰੇਚਰ ਆ, ਐਗਜ਼ੀਬਿਸ਼ਨਾਂ ਤੁਹਾਨੂੰ ਚਾਹੀਦੀਆਂ, ਸਾਡੇ ਕੋਲੋਂ ਖੜੋ ਤੇ ਲਿਜਾ ਕੇ ਆਪਣੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਰੱਖੋ। ਉਹਨਾਂ ਲੋਕਾਂ ਨੂੰ ਵੀ ਦੱਸੋ, ਆਪਣੀ ਕੌਮ ਨੂੰ ਵੀ ਅਵੇਅਰਨੈਸ ਜਿਹੜੀ ਉਹਦੇ ਵਿੱਚ ਵੀ ਕਰੋ। ਸੋ ਮੈਂ ਲਾਸਟ ਦੇ ਵਿੱਚ ਬਾਹਰ ਇੱਕ ਅਸੀਂ ਟੇਬਲ ਲਾਇਆ ਹੋਇਆ ਆ, ਇਹ ਸਿੱਖ ਪਰਿਵਾਰਕ ਕੋਰਸ। ਮੈਂ ਖਾਸ ਕਰਕੇ ਸਾਰੇ ਪਰਿਵਾਰਾਂ ਨੂੰ, ਭੈਣਾਂ ਨੂੰ ਮੈਂ ਬੇਨਤੀ ਕਰੂੰਗਾ, ਜਿਹਨੇ ਪੇਰੈਂਟਸ ਤੁਸੀਂ ਆਏ ਹੋਏ ਆ, ਇਹਦੇ ਵਿੱਚ ਪ੍ਰੇਰਨਾਦਾਇਕ ਮਾਪੇ ਕਿਵੇਂ ਬਣਨਾ ਆ ਅਸੀਂ। ਤੁਹਾਡੇ ਬੱਚੇ ਜਿਹੜੇ ਵੈਸਟਰਨ ਕਲਚਰ ਨੂੰ ਅਡਾਪਟ ਕਰ ਰਹੇ ਆ, ਉਹਨਾਂ ਨੂੰ ਅਸੀਂ ਸਿੱਖੀ ਦੇ ਵਿੱਚ, ਗੁਰਮਤਿ ਦੇ ਵਿੱਚ, ਹੁਣੇ ਬਲਾਕਾ ਸਿੰਘ ਹੋਣੀ ਅਨਾਉਂਸਮੈਂਟ ਕਰ ਰਹੇ ਸਨ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਮੀਰੀ ਪੀਰੀ ਦੀਆਂ ਜਿਹੜੇ ਕਿਰਪਾਨਾਂ ਪਹਿਨੀਆਂ, ਉਹ ਸ਼ਸਤਰ ਧਾਰਨ ਦੇ ਵਿੱਚ ਵੀ ਆਉਣ ਵਾਲੇ ਹਫ਼ਤੇ ਮਨਾਇਆ ਜਾਣਾ ਆ। ਤੇ ਮੀਰੀ ਪੀਰੀ ਦੀ ਕਿਰਪਾਨਾਂ ਜਿਹੜੀਆਂ ਤੁਸੀਂ, ਜਿਹੜਾ ਇੱਕ ਧਾਰਮਿਕ ਪੱਖ ਆ, ਗੁਰੂ ਵਾਲੇ ਬਣਨਾ, ਬਾਣੀ, ਅਸੀਂ ਉਹ ਤੋਂ ਵੀ ਦੂਰ ਆ ਬਹੁਤਾਤ ਸਾਡੇ ਪੰਥ ਦੇ ਵਿੱਚ। ਤੇ ਪੀਰੀ ਦੀ ਤਾਂ ਗੱਲ ਹੀ ਛੱਡ ਦਿਓ, ਰਾਜਨੀਤਿਕ ਪੱਖ ਆ, ਖਾਲਿਸਤਾਨ ਦੀ ਗੱਲ ਕਰਨ ਦੀ ਗੱਲ। ਇਹ ਦੋਨੇ ਚੀਜ਼ਾਂ ਤੁਹਾਡੇ ਵਿੱਚ ਹੋਣੀਆਂ ਜ਼ਰੂਰੀ ਆ ਕੰਪਲੀਟ। ਕਈ ਵਾਰੀ ਅਸੀਂ ਸੋਚਦੇ ਬਈ ਅਸੀਂ ਰਾਜਨੀਤਿਕ ਗੱਲ ਖਾਲਿਸਤਾਨ ਦੀ ਕਰਨੀ ਛੱਡ ਦਈਏ ਤੇ ਸਾਨੂੰ ਬਾਣੀ ਦੇ ਨਾਲੇ ਅਸੀਂ ਜੁੜੀਏ। ਭਾਈ ਦੋਨੇ ਪੱਖ, ਗੁਰੂ ਸਾਹਿਬਾਨ ਦਾ ਤਾਂ ਉਪਦੇਸ਼ ਤੁਹਾਨੂੰ ਦੋਨੇ ਪੱਖ ਨੂੰ ਤੁਸੀਂ ਮਜ਼ਬੂਤ ਰੱਖਣਾ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਉਸ ਪ੍ਰੋਗਰਾਮ ਬਾਰੇ ਬਾਹਰ ਪੈਂਪਲੇਟ ਆ, ਉਹਦੇ ਵਿੱਚ ਕਈ ਵਾਰੀ ਪਰਿਵਾਰਾਂ ਨੂੰ ਡਰ ਹੁੰਦਾ ਵੀ ਪਤਾ ਨਹੀਂ ਖਾਲਿਸਤਾਨ ਬਾਰੇ ਦੱਸਣਾ ਇਹਨਾਂ ਨੇ, ਵੀ ਨਹੀਂ ਭਾਈ, ਇਹ ਟੋਟਲੀ ਐਜੂਕੇਸ਼ਨਲ ਕੈਂਪ ਆ। ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਨੀਹਾਂ ਕਿਵੇਂ ਮਜ਼ਬੂਤ ਕਰਨੀ ਆ ਗੁਰਸਿੱਖੀ ਦੇ ਵਿੱਚ ਕਿਵੇਂ। ਭਾਈ ਜਗਜੀਤ ਸਿੰਘ ਹੋਣੀ ਯੂਕੇ ਦੇ ਬੋਰਨ ਹੈਗੇ ਹਨ, ਉਹ ਐਕਸਪਲੇਨ ਕਰਦੇ ਆ। ਤਕਰੀਬਨ 10 ਵਜੇ ਤੋਂ ਲੈ ਕੇ 4 ਵਜੇ ਤੱਕ ਬੰਬੇ ਥੀਏਟਰ ਦੇ ਵਿੱਚ ਉੱਥੇ ਪੂਰਾ ਖਾਣ ਪੀਣ ਦਾ ਪ੍ਰਬੰਧ ਵੀ ਹੋਏਗਾ। ਉਹ ਪੂਰਾ ਇੱਕ ਦਿਨ ਦਾ ਪ੍ਰੋਗਰਾਮ ਹੈਗਾ। ਉਹਦੇ ਵਿੱਚ ਤੁਸੀਂ ਜ਼ਰੂਰ ਬਾਹਰੋਂ ਪੈਂਪਲੇਟ ਲੈ ਜਿਓ। ਇਹਦੇ 'ਚ ਕੋਡ ਬਣਿਆ ਹੋਇਆ, ਉਹਨੂੰ ਸਕੈਨ ਕਰਕੇ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਲਿਓ। ਦੱਸਿਓ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਬੱਚਿਆਂ ਦੇ ਨਾਲ ਮਾਤਾ ਪਿਤਾ ਦਾ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਦੀਆਂ ਵੀ ਕਈ ਇਹ ਸਵਾਲ ਹੁੰਦੇ ਆ ਕਿ ਸਾਡੇ ਮਾਤਾ ਪਿਤਾ ਸਾਡਾ ਸਹਿਯੋਗ ਨਹੀਂ ਕਰਦੇ, ਉਹ ਕੁਝ ਹੋਰ ਕਰਦੇ ਆ, ਖਾਂਦੇ ਪੀਂਦੇ ਆ, ਨਸ਼ਿਆਂ ਪੱਤਿਆਂ ਦੇ ਵਿੱਚ ਗੁਲਤਾਨ ਆ, ਤੇ ਅਸੀਂ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਤਾਂ ਇਸ ਕਰਕੇ ਦੋਨੇ ਹੀ ਮਾਤਾ ਪਿਤਾ ਦਾ ਤੇ ਬੱਚਿਆਂ ਦਾ, ਪੂਰੀ ਫੈਮਿਲੀ ਦਾ ਉਹਦੇ ਪ੍ਰੋਗਰਾਮ ਵਿੱਚ, ਇਸ ਜਿਹੜਾ ਸਿੱਖ ਪਰਿਵਾਰਕ ਕੋਰਸ ਹੈ, ਇਹਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਇੱਕ ਵਾਰੀ ਅਟੈਂਡ ਕਰ ਲਿਆ ਤੇ ਫਿਰ ਤੁਹਾਡੇ ਨਾਲ ਗਾਰੰਟੀ ਆ, ਵਾਅਦਾ ਆ ਵੀ ਤੁਸੀਂ ਆਪ ਕਹੋਗੇ ਵੀ ਇਹ ਪ੍ਰੋਗਰਾਮ ਅਗੇਨ ਐਂਡ ਅਗੇਨ, ਦੁਬਾਰਾ ਦੁਬਾਰਾ ਇਹ ਹੋਣੇ ਚਾਹੀਦੇ ਆ। ਸੋ ਇੱਕ ਪ੍ਰੋਗਰਾਮ ਇਹ 10 ਤਰੀਕ ਨੂੰ ਆ, 11 ਤਰੀਕ ਨੂੰ ਜਿਹੜਾ ਕਾਰਟਰੇਟ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ 'ਚ ਰੱਖਿਆ ਆ। ਸੋ ਤੁਸੀਂ ਪਲੀਜ਼ ਇਹ ਜ਼ਰੂਰ ਅਟੈਂਡ ਕਰਿਓ ਜੀ। ਭੁੱਲਾਂ ਚੁੱਕਾਂ ਲਈ ਖਿਮਾ ਜੀ। ਸੋ ਆਓ ਇੱਕੋ ਨਾਰਾ ਖਾਲਿਸਤਾਨ ਦਾ ਮਾਰਨਾ, ਕਿਉਂਕਿ ਭਾਈ ਬਲਜਿੰਦਰ ਸਿੰਘ ਹੋਣੀ ਪੰਜ ਲਾ ਗਏ ਆ ਤੇ ਜਵਾਬ ਸਾਰੇ ਜਣੇ ਦੁਬਾਰਾ ਕਹਿਣ ਦੀ ਲੋੜ ਨਾ ਜੀ ਪਵੇ। ਖਾਲਿਸਤਾਨ! ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।